pehalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹੁਣ ਜਿਹੜਾ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਹੈ, ਉਸ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪਿੰਡਾਂ ਦੇ ਲੋਕਾਂ ਦੇ ਕੋਲੋਂ ਆਪਣੇ ਘਰ ਹੈ ਜਿਹੜੇ ਉਹ ਖਾਲੀ ਕੀਤੇ ਜਾ ਰਹੇ ਨੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਮਜਬੂਰ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਪਹਿ/ਲਗਾ/ਮ ਦੇ ਵਿੱਚ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਜਿਹੜਾ ਤਣਾਅ ਹੈ ਉਹ ਵਾਧਾ ਨਜ਼ਰ ਆ ਰਿਹਾ ਹੈ। ਭਾਰਤ ਤੇ ਸਖਤ ਰੁਖ ਅਪਣਾਇਆ ਜਾ ਰਿਹਾ ਹੈ ਤੇ ਪਾਕਿਸਤਾਨ ਤੇ ਕਈ ਪਾਬੰਦੀਆਂ ਲਗਾਈਆਂ ਨੇ, ਜਿਸ ਕਾਰਨ ਸਰਹੱਦ ਤੇ ਫੌਜ ਦੀ ਸੁਰੱਖਿਆ ਜਿਹੜੀ ਆ ਉਹ ਵੱਧ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਦਾ ਡਰ ਪੈਦਾ ਹੋ ਗਿਆ। ਪਿੰਡ ਵਾਸੀ ਆਪਣਾ ਕੀਮਤੀ ਸਮਾਨ ਪੈਕ ਕਰਕੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣ ਦੇ ਵਿੱਚ ਰੁੱਝੇ ਹੋਏ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਰਹੱਦ ਤੇ ਤਣਾਅ ਵੱਧ ਰਿਹਾ ਹੈ, ਉਸ ਤੋਂ ਇਹ ਸਪਸ਼ਟ ਹੁੰਦਾ ਜਾ ਰਿਹਾ ਹੈ ਕਿ ਦੋਵੇਂ ਦੇਸ਼ਾਂ ਵਿਚਕਾਰ ਜੰਗ ਹੋ ਸਕਦੀ ਹੈ। ਇਸ ਲਈ ਉਹ ਆਪਣਾ ਸਮਾਨ ਪੈਕ ਕਰ ਰਹੇ ਨੇ ਅਤੇ ਟਰੈਕਟਰ ਟਰਾਲੀਆਂ ਤੇ ਲੱਦ ਰਹੇ ਨੇ ਅਤੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ, ਜੋ ਉਹਨਾਂ ਦੇ ਬੱਚੇ ਜਿਹੜੇ ਨੇ ਸੁਰੱਖਿਅਤ ਰਹਿ ਸਕਣ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਨੇ 1965 ਅਤੇ 1971 ਦੀਆਂ ਜੰਗਾਂ ਵੀ ਦੇਖੀਆਂ ਨੇ। ਇਹ ਜੰਗਾਂ ਬਹੁਤ ਭਿਆਨਕ ਸੀ। ਪਿਛਲੀਆਂ ਜੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਲੋਕਾਂ ਨੇ ਆਪਣੇ ਕੀਮਤੀ ਸਮਾਨ ਅਤੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਣਾ ਸ਼ੁਰੂ ਕਰ ਦਿੱਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਹੱਦ ਤੇ ਮਾਹੌਲ ਹਰ ਰੋਜ਼ ਬਦਲ ਰਿਹਾ ਹੈ, ਤਣਾਅ ਵੀ ਵੱਧ ਰਿਹਾ ਹੈ। ਸਰਹੱਦ ਤੇ ਦੋਵੇਂ ਦੇਸ਼ਾਂ ਵਿਚਕਾਰ ਸਥਿਤੀ ਬਹੁਤ ਨਾਜ਼ੁਕ ਹੁੰਦੀ ਜਾ ਰਹੀ ਹੈ। ਜੰਗ ਕਿਸੇ ਵੀ ਸਮੇਂ ਲੱਗ ਸਕਦੀ ਹੈ। ਇਸ ਲਈ ਅਸੀਂ ਆਪਣੇ ਕੀਮਤੀ ਸਮਾਨ ਅਤੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਪਹਿ/ਲਗਾ/ਮ ਦੇ ਵਿੱਚ ਸੈਲਾਨੀਆਂ ਦੇ ਉੱਤੇ ਹਮਲਾ ਹੋਇਆ ਸੀ। ਉਸ ਦੇ ਵਿੱਚ ਕਾਫੀ ਜਿਹੜੇ ਸੈਲਾਨੀ ਨੇ ਉਹ ਮਾਰੇ ਗਏ ਸੀ। ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਾਫੀ ਤਣਾਅ ਜਿਹੜਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਕਾਫੀ ਸਖਤ ਰੁਖ ਅਪਣਾਏ ਗਏ ਨੇ। ਪਾਕਿਸਤਾਨ ਨੂੰ ਲੈ ਕੇ ਕਾਫੀ ਪਾਬੰਦੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਪਾਕਿਸਤਾਨ ਦੇ ਕਈ YouTube channel, Instagram account ਅਤੇ ਹੋਰ ਕਈ ਚੈਨਲ ਨੇ ਜਿਹੜੇ ਉਹ ਭਾਰਤ ਦੇ ਵਿੱਚ ਬੈਨ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਜਿਹੜਾ ਕਿ ਹੋਰ ਜਿਹੜਾ ਡਰ ਦਾ ਮਾਹੌਲ ਪਿੰਡ ਵਾਸੀਆਂ ਦੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਨੂੰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜੰਗ ਉਹ ਲੱਗ ਸਕਦੀ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਆਪਣਾ ਕੀਮਤੀ ਸਮਾਨ ਟਰਾਲੀਆਂ ਦੇ ਵਿੱਚ ਲੱਦ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਦੇ ਲਈ ਪਿੰਡ ਵਾਸੀ ਮਜਬੂਰ ਹੋ ਗਏ ਨੇ, ਕਿਉਂਕਿ ਇਹ ਜਿਹੜਾ ਤਣਾਅ ਹੈ ਦਿਨ ਪ੍ਰਤੀ ਦਿਨ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਸਰਹੱਦ ਦੇ ਉੱਤੇ ਸੁਰੱਖਿਆ ਬਲ ਨੇ ਜਿਹੜੇ ਉਹ ਵਧਾਏ ਜਾ ਰਹੇ ਨੇ, ਫੌਜ ਕਾਫੀ ਲਾ ਚੁੱਕੀ ਹੈ। ਤਾਂ ਜਿਸ ਨੂੰ ਦੇਖਦੇ ਹੋਏ ਪਿੰਡਾਂ ਦੇ ਵਿਅਕਤੀਆਂ ਦੇ ਵਿੱਚ ਜਿਹੜਾ ਇਹ ਡਰ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਨੂੰ ਡਰ ਹੈ ਕਿ ਕਿਤੇ ਕੋਈ ਜੰਗ ਨਾ ਲੱਗ ਜਾਵੇ ਤੇ ਉਹਨਾਂ ਦੇ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋ ਸਕੇ। ਇਸ ਕਰਕੇ ਉਹਨਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਇੱਕ ਥਾਂ ਤੋਂ ਦੂਜੀ ਸੁਰੱਖਿਅਤ ਥਾਂ ਤੇ ਲਿਜਾਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ।
ਹਾਂਜੀ।
ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰੇ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ ਤੇ ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਹਾਂਜੀ।